ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਵਿਸ਼ਾ ਵਿਚਾਰ ਅਧੀਨ ਹੈ ਮਾਸ ਮਾਸ ਕਰ ਮੂਰਖ ਝਗੜੇ। ਤੋ ਕੱਲ੍ਹ ਅਸੀਂ ਇੱਥੇ ਪਹੁੰਚੇ ਸਾਂ ਕਿ ਗੁਰਬਾਣੀ ਅਰਥ ਕਰਨ ਲਈ, ਗੁਰਬਾਣੀ ਦੇ ਅਰਥ ਸਮਝਣ ਲਈ ਇੱਕ ਵਿਧੀ ਵਿਧਾਨ ਹੈ। ਇਹ ਨਹੀਂ ਕਿ ਤੁਸੀਂ ਕਿਸੇ ਵੀ ਪੰਕਤੀ ਨੂੰ ਪਕੜ ਕੇ ਉਹਦੇ ਜੋ ਮਰਜ਼ੀ ਅਰਥ ਆਪਣੀ ਮਰਜ਼ੀ ਅਨੁਸਾਰ ਢੁਕਾਉਂਦੇ ਫਿਰੋ। ਇਹ ਕੋਈ ਤਰੀਕਾ ਨਹੀਂ ਹੈ ਗੁਰਬਾਣੀ ਦੇ ਅਰਥ ਕਰਨ ਦਾ। ਅਸੀਂ ਕੱਲ੍ਹ ਵਿਚਾਰ ਇਹ ਕੀਤੀ ਸੀ ਕਿ ਗੁਰਬਾਣੀ ਦੇ ਸ਼ਬਦਾਂ ਵਿੱਚ ਰਹਾਉ ਦੀ ਪੰਕਤੀਆਂ ਹੁੰਦੀਆਂ ਨੇ, ਉਹਦੇ ਵਿੱਚ ਸ਼ਬਦ ਦਾ ਮੁੱਖ ਭਾਵ ਹੁੰਦਾ ਹੈ, ਕੇਂਦਰੀ ਭਾਵ ਹੁੰਦਾ ਹੈ। ਤੋ ਕੇਂਦਰੀ ਭਾਵ ਵਾਲੀ ਜਿਹੜੀ ਵਿਚਾਰ ਹੈ, ਉਹ ਹੀ ਉਸ ਸ਼ਬਦ ਦਾ ਮੁੱਖ ਵਿਸ਼ਾ ਹੁੰਦਾ ਹੈ ਔਰ ਬਾਕੀ ਜਿਹੜੀਆਂ ਪੰਕਤੀਆਂ ਨੇ, ਉਸ ਵਿਸ਼ੇ ਦਾ ਵਿਸਥਾਰ ਹੁੰਦਾ ਹੈ। ਉਸ ਵਿਸ਼ੇ ਦੇ ਦੁਆਲੇ ਬਾਕੀ ਪੰਕਤੀ ਦੇ ਅਰਥ ਕਰਨ ਨਾਲ ਹੀ ਸਹੀ ਅਰਥ ਉਘੜਦੇ ਨੇ, ਜਿਹੜੇ ਗੁਰੂ ਸਾਹਿਬ ਸੰਸਾਰ ਨੂੰ ਦੇਣ ਦੇਣਾ ਚਾਹੁੰਦੇ ਸਨ। ਜੇ ਅਸੀਂ ਵਿਸ਼ਾ ਇੱਕ ਪਾਸੇ ਛੱਡ ਕੇ ਤੇ ਅਸੀਂ ਬਾਕੀ ਪੰਕਤੀਆਂ ਦੇ ਇੱਕ ਇੱਕ ਪੰਕਤੀ ਦੇ ਵੱਖਰੇ ਵੱਖਰੇ ਅਰਥ ਸਬਜੈਕਟ ਬਣਾ ਕੇ ਕਰਨੇ ਸ਼ੁਰੂ ਹੋ ਜਾਈਏ, ਵਿਸ਼ਾ ਬਣਾ ਕੇ ਕਰਨੇ ਸ਼ੁਰੂ ਹੋ ਜਾਈਏ, ਇਹ ਅਰਥਾਂ ਦਾ ਅਨਰਥ ਹੋ ਜਾਂਦਾ ਹੈ। ਇਹੋ ਜਿਹੀ ਵਿਚਾਰ ਅਸੀਂ ਪਿੱਛੇ ਵੀ ਕਰ ਆਏ ਹਾਂ ਕਈਆਂ ਵੀਡੀਓਜ਼ ਦੇ ਵਿੱਚ ਕਿ ਕਿਵੇਂ ਸ਼ਬਦਾਂ ਦੇ ਗਲਤ ਥਾਂ ਤੋਂ ਕੀਰਤਨ ਕਰਨ ਨਾਲ, ਗਲਤ ਥਾਂ ਤੋਂ ਅਰਥ ਦਾ ਵਿਸ਼ਾ ਬਣਾਉਣ ਦੇ ਨਾਲ ਅਰਥਾਂ ਦਾ ਅਨਰਥ ਹੋ ਜਾਂਦਾ ਹੈ। ਸ਼ਬਦ ਵਿਚਾਰ ਕੁਝ ਹੋਰ ਦੇ ਰਿਹਾ ਹੁੰਦਾ ਹੈ, ਅਸੀਂ ਕਿਤੇ ਹੋਰ ਪਾਸੇ ਲੈ ਜਾਂਦੇ ਹਾਂ ਖਿੱਚ ਧੂਹ ਕੇ। ਗੁਰਬਾਣੀ ਦੇ ਅਰਥ ਬਿਲਕੁਲ ਸਿੱਧੇ ਸਿੱਧੇ ਅੱਖਰੀ ਅਰਥ ਵੀ ਨਹੀਂ ਹੁੰਦੇ। ਕਈ ਥਾਂ ਤੇ ਅੱਖਰੀ ਅਰਥ ਸਿੱਧੇ ਹੀ ਹੁੰਦੇ ਨੇ, ਪਰ ਕਈ ਥਾਂ ਤੇ ਉਹ ਅਰਥ ਜਿਹੜੇ ਨੇ ਭਾਵਾਤਮਕ ਅਰਥ ਹੁੰਦੇ ਨੇ ਜਾਂ ਮੁਹਾਵਰਕ ਮੁਹਾਵਰੇ ਦੀ ਤਰ੍ਹਾਂ ਅਰਥ ਹੁੰਦੇ ਨੇ। ਜਿਸ ਤਰ੍ਹਾਂ ਹੁਣ "ਮੋਈ ਮੇਰੀ ਮਾਈ ਹੂੰ ਖਰਾ ਸੁਖਾਲਾ", ਮੇਰੀ ਮਾਂ ਮਰ ਗਈ, ਮੈਨੂੰ ਬੜਾ ਸੌਖਾ ਹੋ ਗਿਆ। ਇਹਦੇ ਅਰਥ ਅਸੀਂ ਸਿੱਧੇ ਨਹੀਂ ਕਰ ਸਕਦੇ ਵੀ ਕਿਸੇ ਦੀ ਮਾਂ ਮਰਨ ਨਾਲ ਕੋਈ ਆਪਣੇ ਆਪ ਨੂੰ ਬੜਾ ਸੌਖਾ ਸਮਝ ਰਿਹਾ ਹੈ। ਇੱਥੇ ਮਾਈ ਤੋਂ ਭਾਵ ਹੈ ਮਾਇਆ, ਜਿਸ ਨੂੰ ਅਸੀਂ ਆਪਣੀ ਮਾਂ ਬਣਾ ਕੇ ਰੱਖਿਆ, ਮਾਇਆ ਦੇ ਪੁੱਤਰ ਬਣੇ ਫਿਰਦੇ ਹਾਂ। ਤੇ ਜਦੋਂ ਮਾਇਆ ਦੀ ਮਨੋਵਿਰਤੀ ਅੰਦਰੋਂ ਮਰ ਜਾਂਦੀ ਹੈ ਤੇ ਇਨਸਾਨ ਸੁਖਾਲਾ ਹੋ ਜਾਂਦਾ, ਕਿਉਂਕਿ ਉਹਦੀ ਮਾਇਆ ਪਿੱਛੇ ਭਟਕਣਾ, ਦੌੜ ਭੱਜ ਮੁੱਕ ਜਾਂਦੀ ਹੈ। ਇੱਥੇ ਮੋਈ ਮੇਰੀ ਮਾਈ ਤੋਂ ਭਾਵ ਹੈ ਮੇਰੇ ਅੰਦਰੋਂ ਮਾਇਆਵਾਦੀ ਬਿਰਤੀ ਮਰ ਗਈ ਔਰ ਮੈਂ ਸੌਖਾ ਹੋ ਗਿਆ। ਇਸ ਤਰ੍ਹਾਂ ਕਈ ਥਾਂ ਤੇ ਸਿੱਧੇ ਸਿੱਧੇ ਅਰਥ ਨਹੀਂ ਹੁੰਦੇ। ਅਸੀਂ ਭੱਟਾਂ ਦੇ ਸਵਈਏ ਵਿਚਾਰ ਕਰੀਏ ਤੇ ਉੱਥੇ ਭੱਟ ਕਲਸਹਾਰ, ਜਿਨ੍ਹਾਂ ਨੂੰ ਜਿਨ੍ਹਾਂ ਦਾ ਨਾਮ ਕੱਲ੍ਹ ਵੀ ਹੈ, ਉਹ ਗੁਰੂ ਨਾਨਕ ਦੇਵ ਜੀ ਦੀ ਸਿਫਤ ਕਰਦਿਆਂ ਗੁਰੂ ਸਾਹਿਬ ਤੋਂ ਬਹੁਤ ਦੇਰ ਪਹਿਲਾਂ ਹੋਈਆਂ ਹਸਤੀਆਂ ਨੂੰ ਵੀ ਉਹਨਾਂ ਦੀ ਸਿਫਤ ਕਰਦੇ ਦਰਸਾ ਰਹੇ ਨੇ। ਜਿਸ ਤਰ੍ਹਾਂ "ਮਹਾਂਦੇਉ ਗੁਣ ਰਵੈ ਸਦਾ ਜੋਗੀ ਜਤ ਜੰਗਮ", ਬਈ ਜੋਗੀ ਜੰਗਮ ਤੇ ਮਹਾਂਦੇਵ ਵੀ ਉਸ ਗੁਰੂ ਨਾਨਕ ਦੇ ਗੁਣ ਜਿਹੜਾ ਗਾ ਰਿਹਾ ਹੈ। ਗਾਵੈ ਗੁਣ ਗਾਵੈ ਮੁਨ ਬਿਆਸ, ਬਈ ਬਿਆਸ ਰਿਸ਼ੀ ਵੀ ਗੁਰੂ ਨਾਨਕ ਸਾਹਿਬ ਦੇ ਗੁਣ ਗਾ ਰਿਹਾ। ਜਿਨ ਵੇਦ ਵਿਆਕਰਨ ਵਿਚਾਰੀ, ਜਿਸ ਨੇ ਵੇਦਾਂ ਦੀ ਵਿਚਾਰ ਵਿਆਕਰਨ ਅਨੁਸਾਰ ਕੀਤੀ ਸੀ, ਉਹ ਬਿਆਸ ਰਿਸ਼ੀ ਵੀ ਗੁਰੂ ਨਾਨਕ ਦੇ ਗੁਣ ਗਾ ਰਿਹਾ। ਬ੍ਰਹਮਾ ਗੁਣ ਉਚਰੈ ਜਿਨ ਹੁਕਮ ਸਭ ਸਿਸ਼ਟ ਸਵਾਰੀ, ਤੇ ਬ੍ਰਹਮਾ ਵੀ ਉਸ ਗੁਰੂ ਨਾਨਕ ਦੇ ਗੁਣ ਉਚਾਰ ਰਿਹਾ ਹੈ, ਜਿਸ ਨੇ ਰੱਬ ਦੇ ਹੁਕਮ ਨਾਲ ਸਭ ਸ੍ਰਿਸ਼ਟੀ ਸਵਾਰੀ ਹੈ। ਹੁਣ ਦੇਖੋ, ਇੱਥੇ ਅਸੀਂ ਇਹ ਇਤਰਾਜ਼ ਖੜ੍ਹਾ ਕਰ ਸਕਦੇ ਹਾਂ ਬਈ ਗੁਰੂ ਨਾਨਕ ਸਾਹਿਬ ਤੇ ਪੰਦਰਵੀਂ ਸਦੀ 'ਚ ਹੋਏ ਤੇ ਇਹ ਹਸਤੀਆਂ ਤਾਂ ਬਹੁਤ ਪੁਰਾਣੇ ਯੁੱਗਾਂ ਦੀਆਂ ਨੇ, ਉਹ ਗੁਰੂ ਨਾਨਕ ਸਾਹਿਬ ਦੇ ਗੁਣ ਕਿਵੇਂ ਗਾ ਰਹੇ ਸਨ? ਉਦੋਂ ਤੇ ਗੁਰੂ ਨਾਨਕ ਸਾਹਿਬ ਦੁਨੀਆ ਉੱਪਰ ਹੈ ਹੀ ਨਹੀਂ ਸਨ।
ਅਸੀਂ ਇੱਥੇ ਇਹ ਅਰਥ ਨਹੀਂ ਲੈ ਸਕਦੇ ਇੱਥੇ, ਕਿਉਂਕਿ ਜਿਹੜੇ ਭੱਟ ਇਹ ਉਚਾਰਨ ਕਰ ਰਹੇ ਨੇ, ਉਹ ਬ੍ਰਾਹਮਣ ਹਨ। ਉਹਨਾਂ ਨੇ ਪਹਿਲੇ ਸਾਰਾ ਇਤਿਹਾਸ ਜਿਹੜਾ ਸਨਾਤਨੀ ਇਤਿਹਾਸ ਪੜ੍ਹਿਆ ਹੋਇਆ ਹੈ, ਦੇਵੀ ਦੇਵਤਿਆਂ ਦੀ ਵਿਚਾਰਾਂ ਪੜ੍ਹੀਆਂ ਹੋਈਆਂ ਨੇ। ਉਹਨਾਂ ਦੇ ਦਿਲ ਵਿੱਚ ਉਹਨਾਂ ਦੇਵੀ ਦੇਵਤਿਆਂ ਪ੍ਰਤੀ ਮਹਾਂ ਸਤਿਕਾਰ ਸੀ, ਉਹਨਾਂ ਅਵਤਾਰਾਂ ਵਾਸਤੇ ਪਹਿਲਾਂ ਉਹਨਾਂ ਵਿੱਚ ਮਹਾਂ ਸਤਿਕਾਰ ਸੀ। ਪਰ ਜਦੋਂ ਗੁਰੂ ਸ਼ਰਨ ਆਏ ਤੇ ਉਹਨਾਂ ਨੂੰ ਗੁਰੂ ਨਾਨਕ ਦੇਵ ਇਤਨੀ ਉੱਚੀ ਆਤਮਿਕ ਅਵਸਥਾ ਦੇ ਲੱਗੇ, ਇਤਨੀ ਉੱਚੀ ਆਤਮਾ ਲੱਗੇ ਕਿ ਉਹਨਾਂ ਨੂੰ ਇਵੇਂ ਲੱਗਿਆ ਕਿ ਅਸੀਂ ਜਿਨ੍ਹਾਂ ਦੀ ਅੱਜ ਤੱਕ ਸਿਫਤ ਕਰਦੇ ਰਹੇ ਹਾਂ, ਉਹਨਾਂ ਦੇ ਗੁਰੂ ਨਾਨਕ ਦੇ ਅੱਗੇ ਤੇ ਕੋਈ ਸਿਫਤ ਹੀ ਨਹੀਂ ਉਹਨਾਂ ਦੀ। ਤੇ ਗੁਰੂ ਨਾਨਕ ਦੀ ਸਿਫਤਾਂ ਉਹਨੂੰ ਇਸ ਤਰ੍ਹਾਂ ਲੱਗਾ ਕਿ ਉਹ ਵੀ ਗੁਰੂ ਨਾਨਕ ਦੀ ਸਿਫਤਾਂ ਕਰਦੇ ਆ, ਜਾਂ ਜਿਸ ਰੱਬ ਦੀਆਂ ਉਹ ਸਿਫਤਾਂ ਕਰਦੇ ਸਨ, ਉਹ ਗੁਰੂ ਨਾਨਕ ਵਿੱਚ ਬੈਠਾ ਹੋਇਆ ਹੈ। ਗੁਰੂ ਨਾਨਕ ਉਸ ਰੱਬ ਦਾ ਰੂਪ ਹੈ। ਇਹਦਾ ਭਾਵ ਸਿਰਫ ਇਹ ਲੈ ਸਕਦੇ ਅਸੀਂ ਕਿ ਗੁਰੂ ਨਾਨਕ ਵਿੱਚ ਉਹਨਾਂ ਨੇ ਸਾਰੇ ਦੇਵੀ ਦੇਵਤੇ, ਪੀਰਾਂ, ਅਵਤਾਰਾਂ ਕੋਲੋਂ ਗੁਰੂ ਨਾਨਕ ਦੀ ਸ਼ੋਭਾ ਉੱਚੀ ਸਮਝੀ। ਭੱਟਾਂ ਨੇ ਇਹ ਮਹਿਸੂਸ ਕੀਤਾ, ਇਹ ਆਨੰਦ ਮਾਣਿਆ ਉਹਨਾਂ ਨੇ ਗੁਰੂ ਨਾਨਕ ਦੀ ਸ਼ਰਨ ਆ ਕੇ। ਹੁਣ ਇੱਥੇ ਅਸੀਂ ਇਹ ਵੀ ਗਲਤ ਮਤਲਬ ਲੈ ਸਕਦੇ ਹਾਂ, ਬ੍ਰਹਮਾ ਗੁਰ ਗੁਣ ਉਚਰੈ ਜਿਨ ਹੁਕਮ ਸ੍ਰਿਸ਼ਟ ਸਭ ਸ੍ਰਿਸ਼ਟ ਸਵਾਰੀ। ਇੱਕ ਪਾਸੇ ਜਪਜੀ ਸਾਹਿਬ ਦੀ ਪੌੜੀ ਹੈ, ਏਕਾ ਮਾਈ ਜੁਗਤੁ ਹੈ ਤਿੰਨ ਚੇਲੇ ਪਰਵਾਨ, ਇੱਕ ਸੰਸਾਰੀ ਭੰਡਾਰੀ, ਇੱਕ ਲਾਇ ਦੀਬਾਨ। ਇਹ ਅਨਮਤ ਦਾ ਖਿਆਲ ਸੀ, ਜਿਵੇਂ ਪ੍ਰੋਫੈਸਰ ਸਾਹਿਬ ਸਿੰਘ ਜੀ ਨੇ ਅਰਥ ਕੀਤੇ ਨੇ ਕਿ ਅਨਮਤ ਦਾ ਖਿਆਲ ਸੀ ਵੀ ਕਿਸੇ ਤਰੀਕੇ ਨਾਲ ਮਾਇਆ ਪ੍ਰਸੂਤ ਹੋ ਗਈ, ਉਹਦੇ ਚੋਂ ਤਿੰਨ ਦੇਵਤੇ ਪ੍ਰਗਟ ਹੋਏ, ਸ਼ਿਵ, ਵਿਸ਼ਨੂੰ ਤੇ ਬ੍ਰਹਮਾ। ਸ਼ਿਵ ਸੰਘਾਰਨ ਵਾਲੇ, ਸੰਸਾਰ ਤੋਂ ਜੀਵਾਂ ਦਾ ਨਾਸ ਕਰਨ ਵਾਲੇ, ਤੇ ਵਿਸ਼ਨੂੰ ਜੀ ਪੈਦਾ ਬ੍ਰਹਮਾ ਜੀ ਪੈਦਾ ਕਰਨ ਵਾਲੇ ਤੇ ਵਿਸ਼ਨੂੰ ਜੀ ਪਾਲਣਾ ਕਰਨ ਵਾਲੇ। ਇਹਨਾਂ ਨੂੰ ਇਹ ਮਹਿਕਮੇ ਸੌਂਪੇ ਗਏ। ਇਹ ਅਨਮਤ ਦਾ ਖਿਆਲ ਸੀ। ਪਰ ਗੁਰੂ ਸਾਹਿਬ ਨੇ ਜੋ ਆਪਣਾ ਖਿਆਲ ਉੱਥੇ ਦਿੱਤਾ ਹੈ ਕਿ ਜਿਵ ਤਿਸ ਭਾਵੈ ਤਿਵੇਂ ਚਲਾਵੈ ਜਿਵ ਹੋਵੈ ਫਰਮਾਨ। ਇਹਨਾਂ ਚੋਂ ਕੋਈ ਕਿਸੇ ਨੂੰ ਮਹਿਕਮਾ ਨਹੀਂ ਸੌਂਪਿਆ, ਕੋਈ ਕੰਮ ਨਹੀਂ ਚਲਾ ਰਿਹਾ, ਨਾ ਕੋਈ ਪੈਦਾ ਕਰਨ ਵਾਲਾ, ਪਾਲਣ ਵਾਲਾ, ਮਾਰਨ ਵਾਲਾ ਹੈ। ਉਹ ਇੱਕ ਪਰਮਾਤਮਾ ਹੀ ਹੈ ਪੈਦਾ ਕਰਨ ਵਾਲਾ, ਪਾਲਣ ਵਾਲਾ, ਮਾਰਨ ਵਾਲਾ, ਤੇ ਉਹ ਇਸ ਸ੍ਰਿਸ਼ਟੀ ਨੂੰ ਉਹ ਹੀ ਚਲਾ ਰਿਹਾ ਜਿਸ ਤਰ੍ਹਾਂ ਉਹਦੀ ਰਜ਼ਾ ਹੈ। ਜਿਵ ਤਿਸ ਭਾਵੈ ਤਿਵੇਂ ਚਲਾਵੈ ਜਿਵ ਹੋਵੈ ਫੁਰਮਾਨ। ਜਿਵੇਂ ਉਸ ਪਰਮਾਤਮਾ ਨੂੰ ਭਾਉਂਦਾ ਹੈ, ਇਸ ਤਰ੍ਹਾਂ ਉਹ ਇਸ ਸ੍ਰਿਸ਼ਟੀ ਨੂੰ ਚਲਾ ਰਿਹਾ। ਪਰ ਇੱਥੇ ਆ ਗਿਆ ਕਿ ਬ੍ਰਹਮਾ ਗੁਣ ਉਚਰੈ ਜਿਨ ਹੁਕਮ ਸਭ ਸ੍ਰਿਸ਼ਟ ਸਵਾਰੀ, ਜਿਸ ਨੇ ਰੱਬ ਦੇ ਹੁਕਮ ਨਾਲ ਸਾਰੀ ਸ੍ਰਿਸ਼ਟੀ ਸਵਾਰੀ। ਮਤਲਬ ਇੱਥੇ ਹਮਾਇਤ ਦਿਸਦੀ ਪਈ ਹੈ ਕਿ ਬ੍ਰਹਮਾ ਜੀ ਨੇ ਇਹ ਸ੍ਰਿਸ਼ਟੀ ਬਣਾਈ ਹੈ। ਲੇਕਿਨ ਨਹੀਂ, ਇੱਥੇ ਅਸੀਂ ਇਹ ਅਰਥ ਨਹੀਂ ਲੈ ਸਕਦੇ। ਇਹ ਉਹਨਾਂ ਦਾ ਭੱਟਾਂ ਦਾ ਖਿਆਲ ਸੀ, ਉਹ ਪੁਰਾਤਨ ਖਿਆਲਾਂ ਦੇ ਬੰਦੇ ਸਨ, ਉਹਨਾਂ ਦੇ ਮਨ 'ਚ ਇਹ ਖਿਆਲ ਸੀ ਵੀ ਸ਼ਾਇਦ ਸ੍ਰਿਸ਼ਟੀ ਦੀ ਸਵਾਰਨ ਕਰਨ ਵਾਲਾ ਬ੍ਰਹਮਾ ਹੈ। ਪਰ ਇੱਥੇ ਉਹ ਸਿਫਤ ਗੁਰੂ ਨਾਨਕ ਦੀ ਕਰ ਰਹੇ ਨੇ, ਇੱਥੇ ਉਹ ਬ੍ਰਹਮਾ ਦੀ ਸਿਫਤ ਨਹੀਂ ਕਰ ਰਹੇ, ਨਾ ਸ਼ਿਵ ਦੀ ਸਿਫਤ ਕਰ ਰਹੇ ਨੇ, ਨਾ ਜੋਗੀਆਂ ਜੰਗਮਾਂ ਦੀ ਸਿਫਤ ਕਰ ਰਹੇ ਨੇ, ਸਿਫਤ ਉਹ ਗੁਰੂ ਨਾਨਕ ਦੀ ਕਰ ਰਹੇ ਨੇ। ਤੇ ਗੁਰੂ ਨਾਨਕ ਦੀ ਸਿਫਤ ਕਰਦੇ ਇਹ ਕਹਿ ਰਹੇ ਨੇ, ਅਗਰ ਕੋਈ ਬ੍ਰਹਮਾ ਜਿਸ ਨੇ ਸ੍ਰਿਸ਼ਟ ਸਵਾਰੀ ਦਾ ਇਹ ਜਿਹੜਾ ਵਿਚਾਰ ਚੱਲਿਆ ਆ ਰਿਹਾ, ਉਹ ਵੀ ਗੁਰੂ ਨਾਨਕ ਦੇ ਗੁਣ ਉਚਾਰ ਰਿਹਾ, ਮਤਲਬ ਕਿ ਗੁਰੂ ਨਾਨਕ ਉਹਨਾਂ ਤੋਂ ਵੀ ਪੂਜਣ ਯੋਗ ਜ਼ਿਆਦਾ ਹਸਤੀ ਹੈ। ਇੱਥੇ ਮਤਲਬ ਇਹ ਨਿਕਲਦੇ ਨੇ ਗੁਰਮਤਿ ਅਨੁਸਾਰ, ਜਿਹੜੇ ਗੁਰਮਤਿ ਸਿਧਾਂਤ ਅਨੁਸਾਰ ਨਿਕਲਦੇ ਨੇ। ਅਸੀਂ ਉਦੋਂ ਦੇ ਮਰਦ ਮਤਲਬ ਕੱਢਣੇ ਸ਼ੁਰੂ ਕਰ ਦਈਏ ਹਮਾਇਤ ਵਾਲੇ ਕਿ ਜੀ ਸ਼ਿਵ ਮਾਰਨ ਹਾਰਾ ਤੇ ਬ੍ਰਹਮਾ ਜੀ ਨੇ ਇਹ ਸਾਰੀ ਸ੍ਰਿਸ਼ਟੀ ਸਵਾਰੀ ਸੀ, ਉਹ ਮਤਲਬ ਅਸੀਂ ਇੱਥੇ ਨਹੀਂ ਲੈ ਸਕਦੇ। ਇਹ ਗੁਰਮਤਿ ਸਿਧਾਂਤ ਨਹੀਂ ਹੈ, ਇਹ ਗੁਰਮਤਿ ਸਿਧਾਂਤ ਅਨੁਸਾਰ ਅਰਥ ਨਹੀਂ ਹਨ।
ਤੋ ਜਿਸ ਤਰ੍ਹਾਂ ਹੁਣ ਆਸਾ ਦੀ ਵਾਰ, ਸੱਚੇ ਤੇਰੇ ਖੰਡ ਸੱਚੇ ਬ੍ਰਹਮੰਡ, ਸੱਚੇ ਤੇਰੇ ਲੋਅ ਸੱਚੇ ਆਕਾਰ, ਇਸ ਪੂਰੇ ਸ਼ਲੋਕ ਦੇ ਵਿੱਚ ਸਾਰੀ ਸ੍ਰਿਸ਼ਟੀ ਨੂੰ ਸੱਚ ਕਿਹਾ, ਸਭ ਚੀਜ਼ ਸੱਚ ਹੈ। ਦੂਜੇ ਪਾਸੇ ਉਸੇ ਦੀ ਆਰਾ ਵਿੱਚ ਕੂੜ ਰਾਜਾ, ਕੂੜ ਪਰਜਾ, ਕੂੜ ਸਭ ਸੰਸਾਰ, ਹਰ ਚੀਜ਼ ਕੂੜ, ਉਸ ਸ਼ਲੋਕ ਵਿੱਚ ਸਾਰਾ ਕੁਝ ਕੂੜ ਦੱਸਿਆ ਹੋਇਆ। ਹੁਣ ਅਸੀਂ ਇਹਨਾਂ ਦੋਵਾਂ ਦਾ ਆਪਸ ਵਿੱਚ ਕੰਪੈਰੀਟਿਵ ਕਰਕੇ ਅਰਥ ਕਰਦੇ ਫਿਰਾਂਗੇ ਕਿ ਗੁਰੂ ਜੀ ਨੇ ਉੱਥੇ ਸੱਚ ਕਿਸ ਤਰ੍ਹਾਂ ਕਿਹਾ, ਇੱਥੇ ਝੂਠ ਕਿਸ ਤਰ੍ਹਾਂ ਕਿਹਾ। ਇਹ ਗਲਤ ਪਾਸੇ ਲੈ ਜਾ ਰਹੇ ਸੀ ਅਰਥਾਂ ਨੂੰ। ਜਿੱਥੇ ਗੁਰੂ ਜੀ ਨੇ ਸੱਚ ਕਿਹਾ, ਉੱਥੇ ਸੱਚ ਇਸ ਲਈ ਕਿਹਾ, ਉੱਥੇ ਵਿਸ਼ਾ ਇਹ ਹੈ ਕਿ ਕਈ ਲੋਕਾਂ ਦਾ ਇਹ ਖਿਆਲ ਸੀ ਕਿ ਸੰਸਾਰ ਐਵੇਂ ਦਿਸਦਾ ਸਿਰਫ, ਜਿਵੇਂ ਧੂਏ ਦਾ ਪਹਾੜ ਬਣਦਾ ਹੈ, ਪਰ ਉਹ ਪਹਾੜ ਨਹੀਂ ਹੁੰਦਾ, ਦੋ ਮਿੰਟਾਂ 'ਚ ਛਿਨ ਭਿਨ ਹੋ ਜਾਂਦਾ ਹੈ। ਜਿਵੇਂ ਬੱਦਲਾਂ ਦੇ ਪਹਾੜ ਦਿਸਦੇ ਨੇ, ਪਰ ਉਹ ਪਹਾੜ ਨਹੀਂ ਹੁੰਦੇ, ਐਵੇਂ ਦਿਸ ਰਹੇ ਹੁੰਦੇ ਨੇ ਖਾਲੀ। ਇਹ ਸ੍ਰਿਸ਼ਟੀ ਵੀ ਐਵੇਂ ਦਿਸ ਰਹੀ ਹੈ, ਜਿਸ ਤਰ੍ਹਾਂ ਇੱਕ ਮਦਾਰੀ ਪੈਸੇ ਬਣਾ ਬਣਾ ਕੇ ਦੱਸਦਾ, ਪਰ ਪੈਸੇ ਹੁੰਦੇ ਨਹੀਂ ਹਨ, ਕੇਵਲ ਦਿਸਦੇ ਹੀ ਹਨ, ਲੋਕਾਂ ਨੂੰ ਭਰਮਾਇਆ ਜਾਂਦਾ ਹੈ। ਤੋ ਇਹ ਸੰਸਾਰ ਵੀ ਇੱਕ ਐਸਾ ਭਰਮ ਹੈ ਕਿ ਜੋ ਕੋਈ ਦਿਸ ਰਿਹਾ ਇਹ ਹੈ ਨਹੀਂ ਹੈ, ਐਸੀ ਗੱਲ ਨਹੀਂ। ਗੁਰੂ ਸਾਹਿਬ ਨੇ ਕਿਹਾ ਇੰਨਾ ਵੀ ਭਰਮ ਨਾ ਸਮਝੋ ਇਸ ਨੂੰ ਕਿ ਜੋ ਕੋਈ ਦਿਸ ਰਿਹਾ ਹੈ ਹੀ ਕੁਝ ਨਹੀਂ ਹੈ। ਕਿਸ ਤਰ੍ਹਾਂ ਨਹੀਂ ਹੈ? ਬਿਲਕੁਲ। ਕੋਈ ਪੱਥਰ ਨੂੰ ਆਖੇ ਜੀ ਪੱਥਰ ਨਹੀਂ ਹੈ, ਇਹ ਪੱਥਰ ਨਹੀਂ ਹੈ, ਤੇ ਜੇ ਉਹਦੇ ਸਿਰ 'ਚ ਵੱਜੇ ਪੱਥਰ, ਪਤਾ ਲੱਗਦਾ ਕਿ ਪੱਥਰ ਹੈ ਕਿ ਨਹੀਂ ਹੈ, ਉਹ ਹੈ ਪੱਥਰ। ਹੁਣ ਆਖੇ ਜੀ ਪਾਣੀ ਐਵੇਂ ਦਿਸਦਾ, ਪਾਣੀ ਹੈ ਨਹੀਂ ਹੈ। ਪਾਣੀ ਹੈ ਤਾਂ ਪੀਂਦੇ ਤਾਂ ਪਿਆਸ ਬੁਝਦੀ ਹੈ ਨਾ। ਤੋ ਇਹ ਜਿਹੜਾ ਸੰਸਾਰ ਹੈ, ਇਸ ਨੂੰ ਗੁਰੂ ਸਾਹਿਬ ਨੇ ਸੱਚੇ ਇਸ ਲਈ ਕਿਹਾ ਵੀ ਜਿਹੜੇ ਆਖਦੇ ਸਨ ਕੇਵਲ ਭਰਮ ਰੂਪ ਹੀ ਹੈ, ਹੀ ਕੁਝ ਨਹੀਂ ਹੈ, ਐਵੇਂ ਦਿਸ ਰਿਹਾ, ਉਹਨਾਂ ਨੂੰ ਇਹ ਦੱਸਣਾ ਕਿ ਐਵੇਂ ਨਹੀਂ ਦਿਸ ਰਿਹਾ, ਜੋ ਕੋਈ ਦਿਸ ਰਿਹਾ ਫਿਲਹਾਲ ਇਹ ਸੱਚ ਹੈ। ਫਿਲਹਾਲ ਇਹ ਪਹਾੜ ਹਨ, ਧਰਤੀ ਹੈ, ਆਕਾਸ਼ ਹੈ, ਚੰਨ ਸੂਰਜ ਹਨ, ਔਰ ਇਹਨਾਂ ਦਾ ਸਾਡੇ ਜੀਵਨ ਤੇ ਪ੍ਰਭਾਵ ਵੀ ਪੈਂਦਾ ਬਾਕਾਇਦਾ, ਇਹ ਹਨ। ਪਰ ਦੂਈ ਜਾਏ ਸਾਰਾ ਕੁਝ ਕੂੜ ਕਿਉਂ ਕਿਹਾ? ਵੀ ਇਹ ਸਾਰਾ ਕੁਝ ਕੂੜ ਇਸ ਲਈ ਹੈ ਕਿ ਇਸ ਨੇ ਸਦਾ ਟਿਕੇ ਨਹੀਂ ਰਹਿਣਾ। ਜੋ ਦੀਸੈ ਸੋ ਸਗਲ ਬਿਨਾਸੈ, ਸਭ ਬਿਨਸਨਹਾਰ ਹੈ, ਇਸ ਲਈ ਇਹ ਕੂੜ ਵੀ ਹੈ। ਉੱਥੇ ਆਪਣੀ ਜਗ੍ਹਾ ਤੇ ਕੂੜ ਠੀਕ ਆਖਿਆ, ਇੱਥੇ ਆਪਣੀ ਜਗ੍ਹਾ ਤੇ ਸੱਚ ਠੀਕ ਆਖਿਆ। ਤੇ ਜੇ ਅਸੀਂ ਕਿੱਧਰ ਦੀ ਗੱਲ ਕਿੱਧਰ ਜਾ ਕੇ ਜੋੜਾਂਗੇ, ਤੇ ਉਹ ਕਈ ਦਫਾ ਅਸੀਂ ਮਨ ਮਰਜ਼ੀ ਦੇ ਅਰਥ ਕਰ ਲੈਂਦੇ ਆ। ਹੁਣ ਜਦੋਂ ਗੁਰੂ ਸਾਹਿਬ ਨੇ ਸੂਤਕ ਦੇ ਬਾਰੇ ਵਿਚਾਰ ਕੀਤੀ ਆਸਾ ਦੀ ਵਾਰ 'ਚ, ਕਹਿੰਦੇ ਨੇ ਬਈ ਸਭੋ ਸੂਤਕ ਭਰਮ ਹੈ, ਦੂਜਾ ਲੱਗੈ ਜਾਏ। ਇਹ ਸੂਤਕ ਸਾਤਕ ਵਾਲੀ ਵਿਚਾਰ ਸਾਰੀ ਭਰਮ ਹੀ ਹੈ, ਇਹ ਬੰਦਾ ਐਵੇਂ ਦੂਜੇ ਪਾਸੇ ਪਿਆ ਹੋਇਆ। ਜੰਮਣ ਮਰਨਾ ਹੁਕਮ ਹੈ, ਭਾਣਾ ਆਵੇ ਜਾਏ। ਜੰਮਣਾ ਮਰਨਾ ਰੱਬ ਦੇ ਹੁਕਮ ਵਿੱਚ ਹੁੰਦਾ ਹੈ, ਉਹਦੇ ਭਾਣੇ ਅਨੁਸਾਰ ਕੋਈ ਆਉਂਦਾ ਤੇ ਕੋਈ ਜਾਂਦਾ ਹੈ। ਖਾਣਾ ਪੀਣਾ ਪਵਿੱਤਰ ਹੈ, ਦਿੱਤੋ ਨੇ ਰਿਜ਼ਕ ਸੰਬਾਹੇ। ਖਾਣਾ ਪੀਣਾ ਪਵਿੱਤਰ ਹੈ, ਰੱਬ ਨੇ ਸਾਨੂੰ ਰਿਜ਼ਕ ਦਿੱਤਾ ਹੈ ਸਾਡੀ ਸੰਭਾਲ ਵਾਸਤੇ, ਸਾਡੀ ਪਾਲਣਾ ਵਾਸਤੇ। ਤੇ ਖਾਣ ਪੀਣ ਦੀ ਪਰਹੇਜ਼ ਨਹੀਂ ਕਰਨੀ ਚਾਹੀਦੀ, ਭੁੱਖੇ ਨੰਗੇ ਨਹੀਂ ਰਹਿਣਾ ਚਾਹੀਦਾ। ਇੱਥੇ ਮਤਲਬ ਸਿਰਫ ਇੰਨਾ ਹੈ ਕਿ ਸੂਤਕ ਕਰਕੇ ਬਈ ਅੱਜ ਇੱਥੇ ਸੂਤਕ, ਇੱਥੇ ਕੋਈ ਖਾਣਾ ਪੀਣਾ ਨਹੀਂ ਹੈ, ਇਹ ਭਰਮ ਵਹਿਮ ਨਹੀਂ ਕਰਨੇ। ਇਸ ਵਾਸਤੇ ਕਿਹਾ ਵੀ ਖਾਣਾ ਪੀਣਾ ਰੱਬ ਦਾ ਦਿੱਤਾ ਪਵਿੱਤਰ ਹੈ, ਇਹ ਅਪਵਿੱਤਰ ਨਹੀਂ ਹੁੰਦਾ। ਭਾਵੇਂ ਸੂਤਕ ਵਾਲਾ ਘਰ ਹੋਵੇ, ਪਾਤਕ ਵਾਲਾ ਘਰ ਹੋਵੇ, ਉੱਥੇ ਖਾਣੇ 'ਚ ਕੋਈ ਇਹ ਭਿੱਟਤਾ ਨਹੀਂ ਹੈ। ਇਹ ਇਸ ਲਿਹਾਜ਼ ਨਾਲ ਕਿਹਾ ਵੀ ਖਾਣਾ ਪੀਣਾ ਪਵਿੱਤਰ ਹੈ, ਦਿੱਤੋ ਨੇ ਰਿਜ਼ਕ ਸੰਬਾਹੇ। ਇਸ ਲਈ ਨਹੀਂ ਕਿ ਸਭ ਕੁਝ ਹੀ ਖਾਣਾ ਪਵਿੱਤਰ ਹੈ, ਸਭ ਕੁਝ ਹੀ ਪੀਣਾ ਪਵਿੱਤਰ ਹੈ। ਕੋਈ ਆਖੇ ਜੀ ਫਿਰ ਸਭ ਕੁਝ ਖਾਣਾ ਪੀਣਾ ਪਵਿੱਤਰ, ਸ਼ਰਾਬ ਵੀ ਪਵਿੱਤਰ ਹੈ, ਫਿਰ ਫਿਰ ਨਸ਼ੇ ਕਸ਼ੇ ਵੀ ਸਾਰੇ ਪਵਿੱਤਰ ਹਨ। ਇਹ ਅਸੀਂ ਉਹ ਮਤਲਬ ਨਹੀਂ ਇੱਥੇ ਲੈ ਸਕਦੇ। ਇਹ ਗੁਰੂ ਜੀ ਸੂਤਕ ਦੇ ਬਾਰੇ ਵਿਸ਼ਾ ਸੂਤਕ ਪਾਤਕ ਹੈ ਵੀ ਸੂਤਕ ਦੇ ਦਿਨਾਂ ਵਿੱਚ ਜਿਹੜੇ ਲੋਕ ਖਾਣ ਪੀਣ ਦੀ ਪਰਹੇਜ਼ ਕਰਦੇ ਨੇ, ਚੰਗੇ ਕਾਰਜ ਕਰਨ ਦੀ ਪਰਹੇਜ਼ ਕਰਦੇ ਨੇ, ਕੋਈ ਵਿਆਹ ਢੰਗ ਨਹੀਂ ਹੋ ਸਕਦਾ, ਸੂਤਕ ਹੋ ਗਿਆ ਜੀ, ਪਾਤਕ ਹੋ ਗਿਆ ਚਾਲੀ ਦਿਨ, ਇਹ ਵਹਿਮ ਅਣਮਤੀ ਵਹਿਮ ਹੈ। ਇਹ ਗੁਰਮਤਿ ਇਸ ਚੀਜ਼ ਦਾ ਕੋਈ ਵਹਿਮ ਨਹੀਂ ਹੈ। ਸੂਤਕਾਂ ਪਾਤਕਾਂ ਦੇ ਵਿੱਚ ਕੋਈ ਸੂਤਕ ਪਾਤਕ ਹੈ ਹੀ ਨਹੀਂ ਹੈ ਗੁਰਮਤਿ ਅਨੁਸਾਰ। ਜੇ ਘਰ ਸੂਤਕ ਮੰਨੀਐ, ਸੂਤਕ ਪਵੈ ਰਸੋਈ, ਗੋਹਾ ਤੇ ਲੱਕੜੀ ਅੰਦਰ ਕੀੜੇ ਹੋਏ, ਜੇਤੇ ਦਾਣੇ ਅੰਨ ਕੇ ਜੀਅ ਪਾਏ ਨਾ ਕੋਈ। ਗੁਰਬਾਣੀ ਦਾ ਤਾਂ ਇਹ ਸਿਧਾਂਤ ਹੈ ਬਈ ਹਰ ਅਨਾਜ ਵੀ ਜੀਵ ਹੈ, ਹਰ ਸਾਗ ਸਬਜ਼ੀ ਵੀ ਜੀਵ ਹੈ, ਪਾਣੀ ਪਹਿਲਾ ਜੀਵ ਹੈ, ਜੇ ਤੇ ਅੰਨ ਦੇ ਦਾਣੇ ਨੇ ਸਾਰੇ ਜੀਵ ਹੈ। ਤੇ ਇਹ ਤੁਸੀਂ ਸਾਰੇ ਖਾ ਰਹੇ ਹੋ ਤੇ ਫਿਰ ਸੂਤਕ ਪਾਤਕ ਕਾਹਦਾ ਰਿਹਾ? ਇਹ ਤੁਹਾਡੀ ਚੁੱਲ੍ਹੇ ਵਿੱਚ ਲੱਕੜੀ ਵਿੱਚ ਕੀੜਾ ਮਰ ਰਿਹਾ, ਮੌਤ ਤੁਹਾਡੇ ਅੰਦਰ ਹੋ ਰਹੀ ਹੈ, ਰਸੋਈ ਵਿੱਚ ਹੋ ਰਹੀ ਹੈ। ਪਰ ਇਹ ਜੂਠਾਂ ਪਿੱਠਾਂ ਇਹ ਕਿਤਨੀ ਦੇਰੀ ਮੰਨੋਗੇ ਅਪਵਿੱਤਰਤਾ? ਤੇ ਲਿਹਾਜ਼ਾ ਉਸ ਅਪਵਿੱਤਰਤਾ ਦੇ ਵਹਿਮ ਵਿੱਚ ਆ ਕੇ ਖਾਣੇ ਪੀਣੇ ਨੂੰ ਨਕਾਰਨਾ, ਉਸ ਚੀਜ਼ ਨੂੰ ਗੁਰੂ ਜੀ ਨੇ ਕਿਹਾ ਬਈ ਖਾਣਾ ਪੀਣਾ ਪਵਿੱਤਰ, ਰੱਬ ਦਾ ਦਿੱਤਾ ਪਵਿੱਤਰ ਭੋਜਨ ਹੈ, ਤੁਹਾਡੇ ਲਈ ਬਣਿਆ ਹੈ। ਇਹ ਤੁਸੀਂ ਹਰ ਦਲ ਦੁੱਖ ਵਿੱਚੋਂ ਸੁੱਖ ਵਿੱਚੋਂ ਇਹ ਤੁਹਾਨੂੰ ਖਾਣਾ ਪੈਣਾ, ਤੁਹਾਡੇ ਸਰੀਰ ਦੀ ਲੋੜ ਹੈ। ਇਸ ਦਾ ਮਤਲਬ ਇੱਧਰ ਕੱਢਣਾ। ਤੇ ਜੇ ਅਸੀਂ ਉਹ ਦੂਸਰੇ ਪਾਸੇ ਮਤਲਬ ਲੈ ਜਾਈਏ ਖਿੱਚ ਧਰੂ ਕੇ ਕਿ ਨਹੀਂ ਜੀ ਸਾਰਾ ਕੁਝ ਹੀ ਖਾਣਾ ਪੀਣਾ, ਜੋ ਮਰਜ਼ੀ ਖਾਈ ਜਾਓ, ਇਹ ਤਾਂ ਇਹ ਮਤਲਬ ਨਹੀਂ ਹੈ। ਇੱਥੇ ਦੇਖਣਾ ਕਿ ਅਸੀਂ ਕਿਹੜੀ ਚੀਜ਼ ਸਾਡੇ ਖਾਣ ਯੋਗ ਹੈ, ਕਿਹੜੀ ਖਾਣ ਯੋਗ ਨਹੀਂ ਹੈ। ਤੋ ਗੁਰਬਾਣੀ ਦੇ ਅਰਥ ਪ੍ਰਕਰਨ ਅਨੁਸਾਰ, ਵਿਸ਼ੇ ਅਨੁਸਾਰ, ਵਿਸ਼ੇ ਵਿੱਚ ਰਹਿ ਕੇ ਕਰਨੇ ਹੁੰਦੇ ਨੇ। ਵਿਸ਼ੇ ਤੋਂ ਬਾਹਰ ਨਿਕਲ ਕੇ ਜਦੋਂ ਅਸੀਂ ਅਰਥ ਕਰਾਂਗੇ, ਇੱਕ ਇੱਕ ਪੰਕਤੀ ਪਕੜ ਕੇ, ਉਹਦੇ ਅਰਥ ਜਿਹੜੇ ਨੇ ਉਹ ਗਲਤ ਹੋ ਜਾਂਦੇ ਨੇ, ਅਰਥ ਅਨਰਥ ਹੋ ਜਾਂਦੇ ਨੇ। ਕਿਉਂਕਿ ਜਿਸ ਵਿਸ਼ੇ ਨਾਲ ਗੁਰੂ ਜੀ ਨੇ ਉਸ ਪੰਕਤੀ ਨੂੰ ਜੋੜ ਕੇ ਲਿਖਿਆ ਹੋਇਆ, ਉਸ ਵਿਸ਼ੇ ਨਾਲ ਹੀ ਜੋੜ ਕੇ ਅਸੀਂ ਅਰਥ ਕਰਾਂਗੇ ਤੇ ਸ਼ੁੱਧ ਅਰਥ ਬਣਦੇ ਨੇ। ਹੁਣ ਅਸੀਂ ਲੈਂਦੇ ਹਾਂ, ਸ਼ੁਰੂ ਵਿੱਚ ਅਸੀਂ ਪੰਕਤੀ ਲਈ ਸੀ ਅਸੰਖ ਗਲਵਢ ਹਤਿਆ ਕਮਾਹੇ, ਜਪਜੀ ਸਾਹਿਬ ਦੀ ਪੰਕਤੀ, ਅਸੰਖ ਪਾਪੀ ਪਾਪ ਕਰ ਜਾਹੇ। ਹੁਣ ਕਈ ਲੋਕ ਇਸ ਨੂੰ ਮਾਸ ਦੇ ਖਿਲਾਫ ਇਸਤੇਮਾਲ ਕਰਦੇ ਨੇ। ਦੇਖੋ ਜੀ, ਗਲ ਵੱਢ ਕੇ ਹੱਤਿਆ ਕਮਾਣੀ, ਇੱਥੇ ਤਾਂ ਕਿਤੇ ਜ਼ਿਕਰ ਨਹੀਂ ਵੀ ਕਿਹਦੇ ਗਲ ਦੇ ਵੱਢਣ ਦੀ ਗੱਲ ਹੈ, ਮੁਰਗੇ ਦਾ, ਬੱਕਰੇ ਦਾ, ਬੰਦੇ ਦਾ। ਗੱਲ ਇੱਥੇ ਵਿਸ਼ਾ ਮਾਸ ਖਾਣਾ ਜਾਂ ਨਹੀਂ ਹੈ, ਇੱਥੇ ਗਲ ਵੱਢਣਾ ਪਾਪ ਹੈ ਜਾਂ ਨਹੀਂ ਪਾਪ, ਇਹ ਵਿਸ਼ਾ ਨਹੀਂ ਹੈ। ਇੱਥੇ ਵਿਸ਼ਾ ਹੈ ਕਿ ਕੁਦਰਤ ਇਤਨੀ ਬੇਅੰਤ ਹੈ। ਇਹ ਜਿਹੜੀਆਂ ਪੌੜੀਆਂ ਨੇ ਪੰਜ ਪਰਵਾਨ ਪੰਜ ਪ੍ਰਧਾਨ ਵਾਲੀਆਂ, ਜਿਨ੍ਹਾਂ ਦੇ ਆਖਰ ਦੇ ਮੁੜ ਮੁੜ ਕੇ ਇਹ ਪੰਕਤੀ ਹੁੰਦੀ, ਕੁਦਰਤ ਕਵਣ ਕਹਾ ਵਿਚਾਰ ਵਾਰਿਆ ਨਾ ਜਾਵਾਂ ਇੱਕ ਵਾਰ। ਕੇਵਲ ਅ, ਅਸੰਖ ਮੂਰਖ ਅੰਧ ਘੋਰ ਵਾਲੀ ਪੌੜੀ ਦੇ ਆਖਰ ਦੇ ਵਿੱਚ ਆਉਂਦਾ ਹੈ ਕਿ ਨਾਨਕ ਨੀਚ ਕਹੈ ਵਿਚਾਰ ਵਾਰਿਆ ਨਾ ਜਾਵਾਂ ਇੱਕ ਵਾਰ। ਤੋ ਇਹਨਾਂ ਪੌੜੀਆਂ ਵਿੱਚ ਗੁਰੂ ਜੀ ਉਸ ਪਰਮਾਤਮਾ ਦੀ ਬੇਅੰਤਤਾ ਦਾ ਜ਼ਿਕਰ ਕਰ ਰਹੇ ਨੇ ਕਿ ਕੁਦਰਤ ਇਤਨੀ ਬੇਅੰਤ ਹੈ। ਇੱਥੇ ਤੁਸੀਂ ਜਪ ਕਰਨ ਵਾਲੇ, ਤਪ ਕਰਨ ਵਾਲੇ, ਲਿਵ ਲਾ ਕੇ ਪਰਮਾਤਮਾ ਨੂੰ ਸਿਮਰਨ ਕਰਨ ਵਾਲੇ, ਤੁਸੀਂ ਉਹਨਾਂ ਨੂੰ ਨਹੀਂ ਗਿਣ ਸਕਦੇ। ਫਿਰ ਤੁਸੀਂ ਦੂਜੇ ਪਾਸੇ ਜਾਓ ਤੇ ਮੂਰਖ ਅੰਧ ਘੋਰ, ਉਹਨਾਂ ਵੱਲ ਦੀ ਗਿਣਤੀ ਮਿਣਤੀ ਨਹੀਂ ਕਰ ਸਕਦੇ। ਕੁਦਰਤ ਦਾ ਕੀ ਗਿਣਤੀ ਕਰੋਗੇ ਤੁਸੀਂ? ਤੇ ਪਰਮਾਤਮਾ ਦੇ ਅਨੇਕਾਂ ਨਾਮ ਹਨ, ਤੁਸੀਂ ਕਿੰਨੇ ਕੁ ਨਾਮ ਜਪੋਗੇ? ਮਤਲਬ ਪਰਮਾਤਮਾ ਬੜੀ ਬੇਅੰਤ ਹਸਤੀ ਹੈ, ਪ੍ਰਭੂ ਦੀ ਬੇਅੰਤਤਾ ਦਾ ਜ਼ਿਕਰ ਹੈ ਇਹਨਾਂ ਪੌੜੀਆਂ ਦੇ ਵਿੱਚ। ਇਹਨਾਂ ਵਿੱਚ ਕਿਤੇ ਇਹ ਨਿਰਣਾ ਨਹੀਂ ਹੈ ਕਿ ਮਾਸ ਖਾਣਾ ਚਾਹੀਦਾ, ਨਹੀਂ ਖਾਣਾ ਚਾਹੀਦਾ, ਕਿਹੜੇ ਜੀਵ ਨੂੰ ਮਾਰਨਾ ਹੱਤਿਆ ਤੇ ਕਿਹੜੇ ਜੀਵ ਨੂੰ ਮਾਰਨਾ ਹੱਤਿਆ ਨਹੀਂ ਹੈ, ਇਹ ਵਿਸ਼ਾ ਹੀ ਨਹੀਂ ਹੈ। ਤੇ ਲਿਹਾਜ਼ਾ ਇੱਥੇ ਇਸ ਨੂੰ ਮਾਸ ਨਾਲ ਜਾ ਕੇ ਜੋੜ ਲੈਣਾ, ਉਸਨੂੰ ਉਸ ਵਿਸ਼ੇ ਉੱਪਰ ਜਾ ਕੇ ਜੋੜ ਲੈਣਾ ਇਸ ਪੰਕਤੀ ਤੇ ਗਲਤ ਹੈ। ਔਰ ਇੱਥੇ ਅਸੰਖ ਗਲਵਢ ਹਤਿਆ ਕਮਾਏ ਦੇ ਅਰਥ ਜਿਹੜੇ ਪ੍ਰੋਫੈਸਰ ਸਾਹਿਬ ਸਿੰਘ ਜੀ ਨੇ ਕੀਤੇ, ਉਹਨਾਂ ਨੇ ਇਹ ਕੀਤੇ ਨੇ ਕਿ ਇੱਕ ਇਨਸਾਨ ਉੱਠ ਕੇ ਦੂਜੇ ਦਾ ਅਗਰ ਬਿਲਾ ਵਜ੍ਹਾ ਗਲ ਵੱਢਦਾ ਹੈ, ਕਿਸੇ ਲੋਭ ਲਾਲਚ ਛੋਟੀ ਮੋਟੀ ਕਿਸੇ ਗੱਲੋਂ, ਤੇ ਉਹ ਗਲ ਵੱਢਣਾ ਜਿਹੜੀ ਉਹ ਇੱਕ ਕਿਸਮ ਦੀ ਹੱਤਿਆ ਹੈ। ਅਗਰ ਇਸ ਗੱਲ ਤੇ ਜਾਈਏ, ਜੇ ਗਲ ਵੱਢਣਾ ਹੱਤਿਆ, ਇਸ ਦਾ ਮਤਲਬ ਇਹ ਕੱਢੋਗੇ ਤੇ ਫਿਰ ਗੁਰੂ ਸਾਹਿਬ ਨੂੰ ਜੰਗ ਯੁੱਧ ਕਰਨ ਦੀ ਲੋੜ ਨਹੀਂ ਸੀ, ਫਿਰ ਛੇਵੇਂ ਪਾਤਸ਼ਾਹ ਨੂੰ ਚਾਰ ਜੰਗ ਲੜਨ ਦੀ ਲੋੜ ਨਹੀਂ ਸੀ, ਫਿਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਤੇਰਾਂ ਚੌਦਾਂ ਲੜਾਈਆਂ ਲੜੀਆਂ ਤੇ ਉਹਦੇ ਬੰਦੇ ਮਰੇ ਨਾ, ਉਹਨਾਂ ਦੇ ਗਲ ਵੱਢੇ ਗਏ ਨਾ, ਤੇ ਫਿਰ ਇਹ ਗੁਰੂ ਜੀ ਕੀ ਹਤਿਆਰੇ ਸਨ, ਹੱਤਿਆ ਕਰ ਰਹੇ ਸਨ ਇਹ।
ਨਹੀਂ। ਇਹ ਇਸ ਇਸ ਤਰ੍ਹਾਂ ਦੇ ਅਰਥ ਤੁਸੀਂ ਨਹੀਂ ਕਰ ਸਕਦੇ ਤੇ ਇਹ ਅਰਥ ਤੁਸੀਂ ਨਹੀਂ ਲੈ ਸਕਦੇ। ਉਸ ਵਿਸ਼ੇ ਨਾਲ ਹੀ ਜੋੜ ਕੇ ਇਸ ਪੰਕਤੀ ਦੇ ਅਰਥ ਕਰੋਗੇ ਤੇ ਸਹੀ ਅਰਥ ਨਿਕਲਣਗੇ ਕਿ ਇੱਥੇ ਇੱਕ ਦੂਜੇ ਦੇ ਗਲ ਵੱਢ ਕੇ ਹੱਤਿਆ ਕਰਨ ਵਾਲੇ ਬਿਲਾ ਵਜ੍ਹਾ ਜਿਹੜੇ ਲੋਭ ਲਾਲਚ ਵਿੱਚ ਜਾਂ ਡਾਕੇ ਚੋਰ ਜਿਹੜੇ ਹੱਤਿਆ ਕਰਦੇ ਨੇ, ਉਹ ਆਪਣੇ ਖੁਦਗਰਜ਼ੀ ਵਾਸਤੇ ਕਰਦੇ ਨੇ। ਗੁਰੂ ਸਾਹਿਬ ਨੇ ਜਿਹੜੇ ਸ਼ਸਤਰ ਚੁੱਕੇ ਸਨ, ਉਹ ਖੁਦਗਰਜ਼ੀ ਨਹੀਂ ਸਨ ਚੁੱਕੇ, ਉਹ ਸਮਾਜ ਦੀ ਰੱਖਿਆ ਵਿੱਚ ਸ਼ਸਤਰ ਚੁੱਕੇ ਸਨ, ਜ਼ੁਲਮ ਮਿਟਾਉਣ ਵਾਸਤੇ ਚੁੱਕੇ ਸਨ। ਲਿਹਾਜ਼ਾ ਉਹ ਗਲ ਵੱਢਣਾ ਜਿਹੜਾ ਹੈ ਗੁਰੂ ਸਾਹਿਬ ਦੇ ਵੱਲੋਂ ਜਾਂ ਗੁਰਸਿੱਖਾਂ ਵੱਲੋਂ, ਉਹ ਹੱਤਿਆ ਦੇ ਖਾਤੇ ਵਿੱਚ ਨਹੀਂ ਗਿਣਿਆ ਜਾਂਦਾ ਉਸ ਵੇਲੇ। ਇਸੇ ਤਰ੍ਹਾਂ ਹਰ ਜਗ੍ਹਾ ਤੇ ਇਹ ਮਤਲਬ ਢੁਕਾਈ ਜਾਣਾ ਇਹ ਵਾਜਿਬ ਨਹੀਂ ਹੈ। ਤੋ ਗੁਰੂ ਗ੍ਰੰਥ ਸਾਹਿਬ ਵਿੱਚ ਅਗਰ ਕਿਤੇ ਵੀ ਮਾਸ ਨੂੰ ਵਿਸ਼ਾ ਬਣਾ ਕੇ ਗੁਰੂ ਜੀ ਨੇ ਗੱਲ ਕੀਤੀ ਹੈ, ਮਾਂ ਸਵਾਏ ਇਹ ਜਿਹੜੇ ਬਾਰਾਂ ਸੌ ਉਨਾਨਵੇਂ ਨੱਬੇ ਪੰਨੇ ਉੱਪਰ ਜਿਹੜੇ ਸ਼ਲੋਕ ਹਨ ਗੁਰੂ ਨਾਨਕ ਸਾਹਿਬ ਦੇ ਦੋ ਸ਼ਲੋਕ, ਇਹਨਾਂ ਸ਼ਲੋਕਾਂ ਵਿੱਚ ਗੁਰੂ ਸਾਹਿਬ ਨੇ ਮਾਸ ਨੂੰ ਵਿਸ਼ਾ ਬਣਾਇਆ ਹੈ, ਸਬਜੈਕਟ ਬਣਾ ਕੇ ਗੱਲ ਕੀਤੀ ਹੈ ਮਾਸ ਦੇ ਬਾਰੇ, ਔਰ ਉਹ ਵੀ ਖਾਸ ਕਰਕੇ ਪੰਡਤਾਂ ਨੂੰ ਸੰਬੋਧਨ ਕਰਕੇ, ਬ੍ਰਹਮ ਮਤ ਨੂੰ ਸੰਬੋਧਨ ਕਰਕੇ, ਜਿਹੜੇ ਮਾਸ ਤੋਂ ਬੜੇ ਪਰਹੇਜ਼ ਕਰਦੇ ਸਨ, ਮਾਸ ਮਾਸ ਕਰਕੇ ਡਰਦੇ ਸਨ, ਤਰਾਂਦੇ ਸਨ, ਬਈ ਮਾਸ ਖਾਣਾ, ਅੰਡਾ ਮਾਸ ਖਾਣਾ ਬੜਾ ਭਾਰੀ ਪਾਪ ਹੈ ਜੀ, ਜੀਵ ਹੱਤਿਆ ਹੋ ਗਈ, ਜੀਵ ਘਾਤ ਹੋ ਗਈ। ਇੱਥੇ ਅਸੀਂ ਪਹਿਲਾਂ ਇਹ ਸਮਝ ਲਈਏ ਕਿ ਜੀਵ ਹੈ ਕੀ ਹੈ। ਜੀਵ ਦੀ ਡੈਫੀਨੇਸ਼ਨ ਜਿਹੜੀ ਗੁਰਬਾਣੀ ਵਿੱਚ ਹੈ ਉਹ ਹੈ ਪਹਿਲਾ ਪਾਣੀ ਜੀਵ ਹੈ, ਹੈ ਜਿਤ ਹਰਿਆ ਸਭ ਕੋਈ। ਸਭ ਤੋਂ ਪਹਿਲਾ ਜੀਵ ਤੇ ਪਾਣੀ ਹੈ, ਔਰ ਉਸ ਤੋਂ ਜਿਹੜੇ ਅੰਨ ਪੈਦਾ ਹੋਣਾ, ਜੇਤੇ ਦਾਣੇ ਅੰਨ ਕੇ ਜੀਆਂ ਬਾਝ ਨਾ ਕੋਈ। ਅਨਾਜ ਦੇ ਜਿੰਨੇ ਦਾਣੇ ਨੇ ਇਹਨਾਂ ਸਾਰੇ ਵਿੱਚ ਜੀਵ ਹੈ। ਔਰ ਪਾਣੀ ਪਹਿਲਾ ਜੀਵ, ਪਹਿਲਾ ਜੀਵ ਪਾਣੀ ਹੈ, ਜਿਸ ਕਾਰਨ ਸਾਰਾ ਹਰਾ ਭਰਾ ਹੈ। ਤੇ ਪਾਣੀ ਅਸੀਂ ਸਾਰੇ ਖਾ ਪੀ ਰਹੇ ਹਾਂ, ਪਾਣੀ ਵਿੱਚ ਵੀ ਜੀਵ ਨੇ, ਅਨਾਜ ਵਿੱਚ ਵੀ ਜੀਵ ਨੇ, ਉਹ ਸਾਰੇ ਖਾ ਰਹੇ ਹਾਂ। ਤੇ ਗੁਰਮਤਿ ਦਾ ਸਿਧਾਂਤ ਹੀ ਹੈ ਕਿ ਜੀਆਂ ਕਾ ਆਹਾਰ ਜੀ ਖਾਣਾ ਇਹ ਕरें, ਜੀਵਾਂ ਦੀ ਖੁਰਾਕ ਹੀ ਜੀਵ ਹਨ। ਹਰ ਵੱਡਾ ਜੀਵ ਛੋਟੇ ਜੀਵ ਨੂੰ ਖਾਂਦਾ ਹੈ। ਅਸੀਂ ਜਿਹੜੇ ਇਨਸਾਨ ਵੱਡਾ ਜੀਵ ਹਾਂ, ਸਾਡੇ ਤੋਂ ਛੋਟੇ ਜੀਵ ਜਿਹੜੇ ਸਾਗ ਸਬਜ਼ੀ, ਦੁੱਧ, ਦਹੀਂ, ਲੱਸੀਆਂ ਵਿੱਚ, ਤੁਸੀਂ ਮੈਡੀਕਲ ਸਾਇੰਸ ਦੇਖੋ ਕਿ ਦੁੱਧ ਦਹੀਂ ਵੀ ਕੀ ਹੈ? ਖੂਨ ਹੈ। ਸਾਡਾ ਬਲੱਡ ਖੂਨ ਕੀ ਹੈ? ਸਾਡੇ ਖੂਨ ਵਿੱਚ ਹੀ ਜੀਵ ਨੇ, ਛੋਟੇ ਛੋਟੇ ਜੀਵ ਨੇ। ਤੋ ਇਨਸਾਨ ਜਿਹੜੇ ਖਾ ਰਿਹਾ ਆਪਣੇ ਤੋਂ ਛੋਟੇ ਜੀਵਾਂ ਨੂੰ ਇਨਸਾਨ ਖਾ ਰਿਹਾ, ਇਨਸਾਨਾਂ ਨੂੰ ਇਨਸਾਨ ਤੋਂ ਵੱਡੇ ਜੀਵ ਕਈ ਖਾ ਜਾਂਦੇ ਨੇ। ਹੁਣ ਸਮੁੰਦਰਾਂ ਵਿੱਚ ਬੜੇ ਬੜੇ ਮੱਛ ਨੇ, ਮਗਰਮੱਛ ਨੇ, ਜਿਹੜੇ ਬੰਦੇ ਨੂੰ ਵੀ ਨਿਗਲ ਜਾਂਦੇ ਨੇ। ਤੋ ਇਹ ਕੁਦਰਤੀ ਇੱਕ ਖੇਡ ਹੈ। ਇੱਥੇ ਅਸੀਂ ਇਸ ਚੀਜ਼ ਨੂੰ ਨਹੀਂ ਕਰ ਸਕਦੇ ਕਿ ਇਹ ਜੀਵ ਹੱਤਿਆ ਪਾਪ ਹੈ। ਅਸੀਂ ਕੱਲ੍ਹ ਵੀ ਵਿਚਾਰ ਕੀਤੀ ਸੀ ਕਿ ਜੀਵ ਹੱਤਿਆ ਦੇ ਵਹਿਮ ਵਿੱਚ ਜਿਹੜੇ ਜੈਨੀ ਲੋਕ ਸਨ, ਉਹਨਾਂ ਨੇ ਕਿਸ ਕਿਸਮ ਦੀ ਜ਼ਿੰਦਗੀ, ਕਿਸ ਕਿਸਮ ਦੀ ਜੀਵਨ ਜਾਂਚ ਅਪਣਾ ਲਈ, ਜਿਹੜੀ ਗੁਰੂ ਸਾਹਿਬ ਨੂੰ ਪ੍ਰਵਾਨ ਨਹੀਂ ਹੋਈ। ਤੇ ਕੱਲ੍ਹ ਅਸੀਂ ਇਹ ਜਿਹੜੇ ਸ਼ਲੋਕ ਹਨ, ਮਾਸ ਪਹਿਲਾ ਮਾਸੂ ਜੰਮਿਆ, ਪਹਿਲੇ ਮਾਸੂ ਨਿੰਮਿਆ, ਮਾਸਾ ਅੰਦਰ ਸਾਥ ਵਾਸ ਵਾਲਾ ਜਿਹੜੇ ਇਹ ਮਾਸਾ ਅੰਦਰ ਵਾਸ ਵਾਲਾ ਜਿਹੜੇ ਸ਼ਲੋਕ ਹੈ, ਜਾਂ ਮਾਸ ਮਾਸ ਕਰ ਮੂਰਖ ਝਗੜੇ ਗਿਆਨ ਧਿਆਨ ਨਹੀਂ ਜਾਣੈ, ਕੱਲ੍ਹ ਅਸੀਂ ਇਹ ਵਿਚਾਰ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।